ਆਪਣੇ ਪੁਰਾਣੇ ਗੀਤਾਂ ਚੋਂ ਕੋਈ ਯਾਦ ਹੈ ਜਿਹੜਾ ਤੁਸੀਂ ਇਦਾਂ ਹੀ ਰੈਂਡਮ ਲਿਖਿਆ ਹੋਵੇ, ਜਿਹੜਾ ਸੁਪਰ ਹਿੱਟ ਹੋਇਆ ਹੋਵੇ?
Silli Silli ਹਵਾ ਜਦੋਂ ਮੈਂ ਲਿਖਿਆ ਤਾਂ ਮੇਰੀ ਇੱਕ ਕੁੜੀ ਫਰੈਂਡ ਸੀਗੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਥੀਏਟਰ ਦੀ ਪੀ ਐਚ ਡੀ ਕਰ ਰਹੀ ਸੀ ਉਹ।
ਅੱਛਾ।
ਉਹ ਮੈਨੂੰ ਕਹਿੰਦੀ ਹੈ ਕਿ ਅਮਰਦੀਪ, ਮੈਨੂੰ ਨਾ ਰਾਤ ਨੂੰ ਫੋਨ ਕਰੀ, ਕੋਈ ਮੇਰੀ ਪ੍ਰੋਬਲਮ ਆ ਘਰੇਲੂ। ਉਹਨਾਂ ਦਿਨਾਂ 'ਚ ਮੋਬਾਈਲ ਨਹੀਂ ਸੀ ਹੁੰਦਾ, ਕੁੜੀਆਂ ਦੇ ਹੋਸਟਲ 'ਚ ਲੈਂਡਲਾਈਨ ਫੋਨ ਕਿੱਥੇ ਛੱਡਦੀਆਂ ਨੇ।
ਹੂੰ ਹੂੰ ਹੂੰ
ਕਹਿੰਦੀ ਨਹੀਂ, ਮੈਂ ਵਾਰਡਨਰ ਨੂੰ ਕਿਹਾ ਵਿਆ ਕਿ ਮੇਰਾ ਕੋਈ ਫੋਨ ਆਉਣਾ, ਕੁੜੀਆਂ ਤਾਂ ਬਾਰਾਂ ਵਜੇ ਚਲੀਆਂ ਜਾਣਗੀਆਂ ਕਮਰਿਆਂ 'ਚ, ਮੈਂ ਬੈਠੀ ਹੋਊਂਗੀ। ਚਲੋ ਜੀ, ਮੈਂ ਘਰੋਂ ਨਿਕਲਿਆ। ਘਰੇ ਹੁਣ ਫੋਨ ਨਹੀਂ ਸੀ ਕੀਤਾ ਜਾ ਸਕਦਾ, ਲੈਂਡਲਾਈਨ ਬਾਰਾਂ ਵਜੇ ਮੇਰੇ ਕਮਰੇ 'ਚ ਹੈ ਨਹੀਂ ਸੀਗਾ ਤੇ ਗੱਡੀ ਵੀ ਨਹੀਂ ਸੀ ਕੱਢ ਸਕਦਾ।
ਹੂੰ ਹੂੰ
ਮੈਂ ਤੁਰ ਕੇ ਕੰਧ ਟੱਪ ਕੇ <laughs> ਮੈਂ ਤੁਰ ਕੇ ਗਿਆ ਸਟੇਸ਼ਨ ਤੇ ਬਠਿੰਡੇ, ਤੇ ਮੈਂ ਫੋਨ ਕੀਤਾ ਉੱਥੇ ਦੀਪਕ ਢਾਬਾ, ਉਹਦੇ ਨਾਲ ਇੱਕ ਪੀਸੀਓ ਹੁੰਦਾ ਸੀ, ਉੱਥੋਂ ਮੈਂ ਫੋਨ ਕੀਤਾ ਤੇ ਅੱਧਾ ਪੌਣਾ ਘੰਟਾ ਫੋਨ ਲੱਗ ਗਿਆ।
ਹੂੰ ਹੂੰ
ਤੇ ਉਹ ਕੁੜੀ ਆਪਦੇ ਘਰ ਦੀਆਂ ਗੱਲਾਂ ਦੱਸਦੀ ਵੀ ਮੇਰੇ ਬ੍ਰਦਰ ਐ, ਮੇਰੇ ਮਾਂ ਨੂੰ ਕੋਈ ਬਿਮਾਰੀ ਆ, ਤੇ ਉਹ ਰੋਣ ਲੱਗ ਗਈ।
ਹੂੰ ਹੂੰ
ਤੇ ਜਦੋਂ ਮੈਂ ਬਾਹਰ ਨਿਕਲਿਆ ਪੈਂਤੀ ਚਾਲੀ ਮਿੰਟ ਦਾ ਫੋਨ ਕਰਕੇ, ਤਾਂ ਹਵਾ ਦੇ ਵਿੱਚ ਨਾ ਇੱਕ ਠੰਡਾਪਣ ਆ ਰਿਹਾ ਸੀ, ਜਿਵੇਂ ਕਿਤੇ ਨੇੜੇ ਕਿਤੇ ਮੀਂਹ ਪੈਂਦਾ ਹੁੰਦਾ।
ਹੂੰ ਹੂੰ
ਮਤਲਬ ਬਠਿੰਡੇ ਤੋਂ ਸਾਡੇ ਥਰਮਲ ਪਲਾਂਟ ਜਾਂ ਗੋਨਿਆਣਾ ਮੰਡੀ ਏ, ਆਪਾਂ ਐਂ ਕਹਿੰਦੇ ਆ ਦੋ ਚਾਰ ਪੰਜ ਕਿਲੋਮੀਟਰ ਦੂਰ।
ਹੂੰ
ਉਹ ਮੇਰੇ ਇੱਕਦਮ ਹੀ ਲਾਈਨ 'ਚ ਆ ਗਈ ਵੀ ਉਹ ਕਿਉਂਕਿ ਉਹ ਰੋ ਰਹੀ ਹੈ ਕੁੜੀ, ਕਿ ਜੋ Silli Silli ਆਉਂਦੀ ਹੈ ਹਵਾ, ਕਿਤੇ ਕੋਈ ਰੋਂਦਾ ਹੋਵੇਗਾ।
<laughs> ਹਾਂ।
ਤੇ ਮੈਨੂੰ ਲੱਗਿਆ ਬੜੀ ਵਧੀਆ ਗੱਲ ਹੈ ਯਾਰ। ਤੇ ਉਹ ਐਨੇ ਨੂੰ ਉੱਥੇ ਸਾਡੇ ਰਾਤ ਦਾ, ਹੁਣ ਸਾਡੇ ਸਿੰਗਰ ਬਹੁਤ ਸੀਗੇ ਨਾ ਬਠਿੰਡੇ, ਆਰਕੈਸਟਰਾ ਬਹੁਤ ਨੇ, ਤੇ ਜਿਹੜੇ ਢਾਬੇ ਹੁੰਦੇ ਆ ਸਾਰੇ ਸਟੇਸ਼ਨ ਦੇ ਉੱਥੇ ਸਾਰੇ ਸਜਿੰਦੇ ਰੋਟੀ ਖਾਂਦੇ ਹੁੰਦੇ ਆ ਰਾਤ ਨੂੰ ਪ੍ਰੋਗਰਾਮ ਲਾ ਕੇ ਆ ਕੇ, ਆਰਕੈਸਟਰੇ ਵਾਲੇ ਵੀ ਵਿਚਾਰੇ ਪ੍ਰੋਗਰਾਮ ਲਾ ਕੇ ਉੱਥੇ ਰੋਟੀ ਖਾਂਦੇ ਆ।
ਹੂੰ ਹੂੰ ਹੂੰ।
ਤੇ ਉੱਥੇ ਬਲਕਾਰ ਸਿੱਧੂ ਆ ਗਿਆ, ਉਹ ਵੀ ਸਾਡੇ ਬਠਿੰਡੇ ਦਾ ਸਿੰਗਰ ਆ ਹੁਣ ਜਿਹੜੇ ਐਮ ਐਲ ਏ ਨੇ।
ਅੱਛਾ। ਹੂੰ
ਤੇ ਉਹਦੇ ਨਾਲ ਉਹ ਸਾਰੇ ਮੇਰੇ ਦੋਸਤ ਸੀ, ਤੇ ਮੈਨੂੰ ਕਹਿੰਦੇ ਬਾਈ ਆ ਜਾ ਬਹਿਨੇ ਆ, ਪੈਗ ਲਾਉਨੇ।
ਹੂੰ
ਮੈਂ ਕਿਹਾ ਨਹੀਂ ਯਾਰ, ਮੇਰੇ ਦਿਮਾਗ 'ਚ ਉਹ ਗੱਲ ਕਿ ਯਾਰ ਮੇਰਾ ਗਾਣਾ ਨਾ ਨਿਕਲ ਜੇ।
ਹੂੰ। ਹਾਂ।
ਚਲੋ ਮੈਂ ਉਹਨਾਂ ਤੋਂ ਖਹਿੜਾ ਛਡਾ ਕੇ ਤੁਰ ਕੇ ਘਰ ਨੂੰ ਗਿਆ ਤੇ ਮੈਂ ਤੁਰੇ ਜਾਂਦੇ ਨੇ ਸਾਰਾ ਗਾਣਾ ਲਿਖ ਲਿਆ। ਤੇ ਘਰੇ ਜਾ ਕੇ ਮੈਂ ਡਾਇਰੀ ਤੇ ਤਾਰ ਕੇ ਸੌਂ ਗਿਆ। ਤੇ ਹੰਸ ਭਾਈ ਦਾ ਬੰਬੇ ਤੋਂ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਵੀ ਇੱਕ ਹੀ ਗਾਣਾ ਭੇਜੀ ਕਿਉਂਕਿ ਇੱਕ ਗਾਣੇ ਦੀ ਹੋਈ ਜਗ੍ਹਾ ਹੈ, ਤੇ ਫੈਕਸ ਕਰਾ।
ਅੱਛਾ।
ਮੈਂ ਤਿੰਨ ਗਾਣੇ ਫੈਕਸ ਕਰਾਤੇ। ਫਿਰ ਭਾਈ ਦਾ ਫੋਨ ਆ ਗਿਆ, ਯਾਰ ਕਹਿੰਦਾ ਤਿੰਨੇ ਹੀ ਵਧੀਆ ਨੇ, ਤੂੰ ਆਪ ਹੀ ਦੱਸ ਵੀ ਇੱਕ ਕਿਹੜਾ ਕਰੀਏ।
ਹੂੰ
ਮੈਂ ਕਿਹਾ ਜੀ ਆਹ ਕਰ ਲਓ, Silli Silli ਆਉਂਦੀ ਆ ਬਾਈ, ਨਵੀਂ ਗੱਲ ਆ, ਇਹ ਕਦੇ ਪੜ੍ਹੀ ਸੁਣੀ ਨਹੀਂ।
ਹੂੰ।
Silli Silli ਆਉਂਦੀ ਹੈ ਹਵਾ ਨੂੰ ਵੀ ਪੱਚੀ ਸਾਲ ਹੋ ਗਏ, ਉਹ ਦੋ ਹਜ਼ਾਰ ਚ ਆਇਆ ਸੀ, ਹੁਣ ਦੋ ਹਜ਼ਾਰ ਪੱਚੀ ਹੋ ਗਿਆ।
ਹਾਂ। ਜੀ, ਪੱਚੀ ਹੋ ਗਿਆ।
ਤੇ ਹੁਣ ਮੈਂ Silli Silli ਹਵਾ ਦਾ ਵੀ ਸੈਕੰਡ ਵਰਜਨ ਰਿਕਾਰਡ ਕੀਤਾ ਹੰਸ ਭਾਜੀ ਦੀ ਆਵਾਜ਼ 'ਚ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
Silli Silli ਹਵਾ ਰੀਬਰਥ ਵੀ ਆ ਰਿਹਾ ਇਸੇ ਸਾਲ ਹੀ।